ਟਰੀਟਮੈਂਟ ਦੱਸਾਂਗੇ ਜਿਹੜਾ ਸਾਰਾ ਸਾਰਾ ਖਰਚਾ ਜਿਹਦਾ ਸੌ ਰੁਪਏ ਖਰਚਾ ਹੈਗਾ, ਕੋਈ ਜ਼ਿਆਦਾ ਜਿਹੜਾ ਖਰਚਾ ਨਹੀਂ ਹੈਗਾ। ਝਾੜ ਦੇ ਵਿੱਚ ਪੰਦਰਾਂ ਤੋਂ ਵੀਹ ਪਰਸੈਂਟ ਜਿਹੜਾ ਉਹਦੇ ਨਾਲ ਫਰਕ ਪੈਣਾ। ਫਰਕ ਕਿਵੇਂ ਪੈਣਾ? ਤੁਸੀਂ ਸੁਪਰ ਸੀਡਰ ਦੇ ਨਾਲ ਬੀਜੋ, ਬਹੁਤ ਹੀ ਸੋਹਣੇ ਰਿਜ਼ਲਟ। ਪਿਛਲੇ ਸਾਲ ਮੇਰੇ ਕਾਫੀ ਕਿਸਾਨ ਹੈਗੇ ਆ ਜਿਹੜੇ ਅੱਠ ਅੱਠ ਦਸ ਦਸ ਸਾਲ ਤੋਂ ਮੂੰਗੀ ਬੀਜ ਰਹੇ ਆ, ਉਹਨਾਂ ਦਾ ਸੁਪਰ ਸੀਡਰ ਦੇ ਨਾਲ ਸਭ ਤੋਂ ਜ਼ਿਆਦਾ ਕੇਰ। ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕਣਕ ਦੀ ਵਾਢੀ ਤੋਂ ਬਾਅਦ ਜਿਹੜੀ ਮੂੰਗੀ ਦੀ ਖੇਤੀ ਹੁੰਦੀ ਹੈ, ਮੂੰਗੀ ਦਾ ਬੀਜ ਵਗੈਰਾ ਇਸ ਸਾਲ ਮਾਨਸਾ ਬਠਿੰਡੇ ਦੇ ਵਿੱਚ ਸਭ ਤੋਂ ਜ਼ਿਆਦਾ ਵੱਧ ਰਿਹਾ। ਇਹ ਵੀਡੀਓ ਧਿਆਨ ਨਾਲ ਦੇਖਿਓ, ਵੀਡੀਓ ਨੂੰ ਪੂਰਾ ਦੇਖ ਕੇ ਸ਼ੇਅਰ ਜ਼ਰੂਰ ਕਰਿਓ। ਅੱਜ ਤੁਹਾਨੂੰ ਇੱਕ ਵਧੀਆ ਟੌਪ ਦੇ ਬੀਜ ਤੇ ਟੌਪ ਦੀ ਤੁਹਾਨੂੰ ਜਿਹੜੀ ਮੂੰਗੀ ਬੀਜਣ ਤਕਨੀਕ ਪਲੱਸ ਤੀਸਰੇ ਨੰਬਰ ਤੇ ਟੌਪ ਦਾ ਜਿਹੜਾ ਤੁਹਾਨੂੰ ਆਪਾਂ ਸੀਡ ਟਰੀਟਮੈਂਟ ਦੱਸਾਂਗੇ, ਜਿਹੜਾ ਸਾਰਾ ਸਾਰਾ ਖਰਚਾ ਜਿਹਦਾ ਸੌ ਰੁਪਏ ਖਰਚਾ ਹੈਗਾ, ਕੋਈ ਜ਼ਿਆਦਾ ਜਿਹੜਾ ਖਰਚਾ ਨਹੀਂ ਹੈਗਾ। ਝਾੜ ਦੇ ਵਿੱਚ ਪੰਦਰਾਂ ਤੋਂ ਵੀਹ ਪਰਸੈਂਟ ਜਿਹੜਾ ਉਹਦੇ ਨਾਲ ਫਰਕ ਪੈਣਾ। ਫਰਕ ਕਿਵੇਂ ਪੈਣਾ? ਪਹਿਲੀ ਗੱਲ ਤਾਂ ਮੂੰਗੀ ਜਦੋਂ ਬੀਜਣੀ ਹੈ, ਬੀਜਣ ਦਾ ਪ੍ਰੋਪਰ ਟਾਈਮ ਹੋਵੇ। ਦੂਸਰੀ ਗੱਲ, ਤੁਸੀਂ ਨੇ ਬੀਜ ਦਾ ਜਿਹੜੀ ਮਾਤਰਾ ਪਾਉਣੀ ਹੈ ਉਹ ਸਹੀ ਪਾਉਣੀ ਹੈ। ਹੁਣ ਆਪਣੇ ਕਿਸਾਨ ਭਰਾ ਪਹਿਲਾਂ ਕੀ ਕਰਦੇ ਸੀ, ਸੱਤ ਅੱਠ ਕਿਲੋ ਸੀਡ ਪਾ ਲੈਂਦੇ, ਉਹਦੇ ਮੂੰਗੀ ਬੀਜ ਲੈਂਦੇ, ਨਾ ਉਹ ਫੋਟ ਫਟਾਰਾ ਕਰਦੀ, ਨਾ ਕੋਈ ਝਾੜ ਦੇ ਵਿੱਚ ਬਾਹਲੀ ਵਧੀਆ ਪਰਫਾਰਮੈਂਸ ਹੁੰਦੀ। ਸੀਡ ਦੀ ਗੱਲ ਕਰੀਏ, ਸੀਡ ਘੱਟ ਤੁਹਾਡਾ ਚੌਦਾਂ ਕਿਲੋ ਸੀਡ ਹੋਣਾ ਜ਼ਰੂਰੀ ਹੈ। ਜਿਵੇਂ ਆਪਾਂ ਦੋ ਦੋ ਕਿਲੋ ਦੀਆਂ ਥੈਲੀਆਂ ਲੈਂਦੇ ਹਾਂ, ਬਾਂਸੀ ਗੋਲਡ ਲੈ ਲਈ ਚਾਹੇ ਸਟਾਰ ਚਾਰ ਸੌ ਚੁਤਾਲੀ ਲੈ ਲਈ। ਇਸ ਵਾਰ ਘੱਟੋ ਘੱਟ ਵੀਹ ਤੋਂ ਪੱਚੀ ਕੰਪਨੀਆਂ ਦਾ ਜਿਹੜਾ ਸੀਡ ਆ ਰਿਹਾ ਹੈਗਾ। ਕਣਕ ਦੇ ਵੱਢ ਤੋਂ ਬਾਅਦ ਦਸ ਕੁ ਅਪ੍ਰੈਲ ਦੇ ਲਗਭਗ ਕਣਕ ਦੀ ਵਾਢੀ ਸਟਾਰਟ ਹੋ ਜਾਂਦੀ ਹੈ। ਉਸ ਤੋਂ ਬਾਅਦ ਕਿਸਾਨ ਰੌਣੀ ਕਰਕੇ ਜਿਹੜੀ ਮੂੰਗੀ ਦੀ ਬੀਜ ਵਗੈਰਾ ਕਰਦੇ ਆ। ਪਹਿਲਾਂ ਤਾਂ ਮੂੰਗੀ ਜਦੋਂ ਬੀਜਣੀ ਹੈ ਤੁਸੀਂ ਸੁਪਰ ਸੀਡਰ ਦੇ ਨਾਲ ਬੀਜੋ, ਬਹੁਤ ਹੀ ਸੋਹਣੇ ਰਿਜ਼ਲਟ। ਪਿਛਲੇ ਸਾਲ ਮੇਰੇ ਕਾਫੀ ਕਿਸਾਨ ਹੈਗੇ ਆ ਜਿਹੜੇ ਅੱਠ ਅੱਠ ਦਸ ਦਸ ਸਾਲ ਤੋਂ ਮੂੰਗੀ ਬੀਜ ਰਹੇ ਆ, ਉਹਨਾਂ ਦਾ ਸੁਪਰ ਸੀਡਰ ਦੇ ਨਾਲ ਸਭ ਤੋਂ ਜ਼ਿਆਦਾ ਕੇਰ ਵਧਿਆ। ਜਿੰਨੀ ਇਹਨੂੰ ਤੁਸੀਂ ਅਪ੍ਰੈਲ ਮਹੀਨੇ ਮਹੀਨੇ ਬੀਜੋਗੇ, ਤੁਹਾਡਾ ਕੇਰ ਵੀ ਵਧਣਾ, ਤੁਹਾਡੇ ਜਰਮੀਨੇਸ਼ਨ ਦੇ ਹੋਣ ਦੇ ਵਿੱਚ ਪ੍ਰੋਬਲਮ ਨਹੀਂ ਆਉਣੀ। ਦੂਸਰੀ ਗੱਲ ਤੇ ਕੇਰ ਕਿਵੇਂ ਵਧਣਾ, ਕਿਉਂਕਿ ਜਿੰਨੀ ਇਹਨੂੰ ਤੁਸੀਂ ਆਪਣੇ ਪਹਿਲਾਂ ਹੀ ਬੀਜੋਗੇ ਅਪ੍ਰੈਲ ਮਹੀਨੇ ਦੇ ਵਿੱਚ, ਵੀਹ ਬਾਈ ਅਪ੍ਰੈਲ ਤੋਂ ਬਾਅਦ ਬੀਜ ਦੂੰਗੇ ਤੀਹ ਅਪ੍ਰੈਲ ਤੱਕ, ਮਈ ਦੇ ਪਹਿਲੇ ਹਫ਼ਤੇ ਤੱਕ ਵੀ ਚੱਲ ਜੂ। ਪਰ ਮਈ ਦੇ ਪਹਿਲੇ ਹਫ਼ਤੇ ਤੋਂ ਜੇ ਤੁਸੀਂ ਲੇਟ ਕਰੋਗੇ, ਇਹ ਫਿਰ ਪਿੱਛੇ ਜਾ ਕੇ ਮੀਂਹਾਂ ਦੇ ਵਿੱਚ ਚਲੀ ਜਾਂਦੀ ਹੈ, ਪੱਕਣ ਦੇ ਵਿੱਚ ਜਿਹੜੀ ਪ੍ਰੋਬਲਮ ਖੜ੍ਹੀ ਹੋ ਜਾਂਦੀ ਹੈ। ਜਿਹੜਾ ਤੁਸੀਂ ਸੀਡ ਟਰੀਟਮੈਂਟ ਕਰਨਾ, ਉਹ ਕਰਨ ਦੇ ਨਾਲ ਪੰਦਰਾਂ ਤੋਂ ਵੀਹ ਪਰਸੈਂਟ ਝਾੜ ਵਧਣ ਦੀ ਮੈਂ ਗਰੰਟੀ ਲੈਂਦਾ ਜਿਹੜਾ ਕਿਸਾਨ ਲਾਉਣਗੇ, ਕਿਉਂਕਿ ਸੌ ਕੁ ਰੁਪਈਆ ਸਾਰਾ ਖਰਚਾ। ਤੁਸੀਂ ਅੰਮ੍ਰਿਤ ਦਵਾਈ ਲਾਉਣੀ ਹੈ, ਇੱਕ ਪਾਸੇ ਫੋਟੋ ਵੀ ਉਹਦੀ ਵੀਡੀਓ ਦੇ ਵਿੱਚ ਚੱਲ ਰਹੀ ਹੈ। ਤੁਸੀਂ ਉਹਦੀ ਜਿਹੜਾ ਸੀਡ ਟਰੀਟਮੈਂਟ ਕਰਨਾ ਹੈ, ਇੱਕ ਕਿੱਲੇ ਦੇ ਬੀਜ ਨੂੰ ਚਾਹੇ ਤੁਸੀਂ ਦਸ ਕਿਲੋ ਬੀਜ ਪਾਇਆ, ਚਾਹੇ ਬਾਰਾਂ ਕਿਲੋ, ਚਾਹੇ ਪੰਦਰਾਂ ਕਿਲੋ, ਜਿੰਨਾ ਵੀ ਤੁਸੀਂ ਸੀਡ ਪਾਇਆ, ਸੀਡ ਨੂੰ ਪੰਜਾਹ ਐਮ ਐਲ ਹੀ ਲੈਣੀ ਹੈ ਸਿਰਫ।
ਪੰਜਾਹ ਐਮ ਐਲ ਦੇ ਵਿੱਚ ਇੱਕ ਲੀਟਰ ਪਾਣੀ ਦੇ ਵਿੱਚ ਤੁਸੀਂ ਜਿਹੜੀ ਦਵਾਈ ਪਾ ਲੈਣੀ ਹੈ, ਪਾ ਕੇ ਇੱਕ ਦਿਨ ਪਹਿਲਾਂ ਚੰਗੀ ਤਰ੍ਹਾਂ ਢੋਲੀ ਦੇ ਨਾਲ ਛਿੜਕਾਰਾ ਜਿਹੜਾ ਕਰ ਸਕਦੇ ਹੋ। ਉਹਦੇ ਵਿੱਚ ਜੇ ਤੁਸੀਂ ਥਾਇਆ ਤੀਹ ਪਰਸੈਂਟ ਐਫ ਐਸ ਉਹ ਵੀ ਪਾ ਸਕਦੇ ਹੋ, ਜਾਂ ਜਿਵੇਂ ਕੋਈ ਗੱਚ ਵਗੈਰਾ ਲਾਉਣਾ ਸੁੰਡ ਤੋਂ ਬਾਅਦ ਤੁਸੀਂ ਉਹ ਵੀ ਉਸ ਦੇ ਵਿੱਚ ਰਲਾ ਕੇ ਪਾ ਸਕਦੇ ਹੋ, ਕਿਉਂਕਿ ਮੂੰਗੀ ਇੱਕ ਹਰੀ ਖਾਦ ਆ, ਮੂੰਗੀ ਦੇ ਨਾਲ ਜ਼ਮੀਨ ਦੇ ਵਿੱਚ ਤਾਕਤ ਪੈਂਦੀ ਹੈ, ਕਿਉਂਕਿ ਜ਼ਮੀਨ ਦਾ ਜਿਹੜਾ ਔਰਗੈਨਿਕ ਕਾਰਬਨ ਮਾਦਾ ਹੈ ਉਹਦੇ ਨਾਲ ਵਧਾਉਣ ਦੇ ਲਈ ਵੀ ਜਿਵੇਂ ਆਪਾਂ ਪਹਿਲਾਂ ਢਾਂਚਾ ਬੀਜਦੇ ਸੀ ਜਾਂ ਇਕੱਲੀ ਮੂੰਗੀ ਬੀਜ ਲੈਂਦੇ ਸੀਗੇ ਆਪਾਂ, ਉਹਦੇ ਜਿਹੜੇ ਪੱਤੇ ਸੱਤੇ ਸੀਗੇ ਉਹਨਾਂ ਨੂੰ ਆਪਾਂ ਵਾਹ ਕੇ ਰੱਖ ਲੈਂਦੇ, ਵਿੱਚ ਜਿਹੜਾ ਵਾਹ ਲੈਂਦੇ। ਜਿਹੜੇ ਜਿੱਥੇ ਕਿਤੇ ਮੂੰਗੀ ਬੀਜੀ ਹੁੰਦੀ ਹੈ ਸੁਪਰ ਸੀਡਰ ਨਾਲ ਜਾਂ ਇਹਦੇ ਨਾਲ ਆਪਾਂ ਰੂਟਾਵੀਟਰ ਹੈ ਜਾਂ ਇਹਦੇ ਨਾਲ ਆਪਾਂ ਸੁੱਕੇ ਨੂੰ ਵਾਹੁੰਦੇ ਹੈਗੇ, ਕਿਉਂ ਕਿਉਂਕਿ ਹੁੰਦਾ ਦੋਨਾਂ ਦੇ ਵਿੱਚ ਰੂਟਾਵੀਟਰ ਵਾਲਾ ਸਿਸਟਮ ਹੀ ਹੈ, ਕਰਨਾ ਦੋਨਾਂ ਨੇ ਮਲਚ ਹੀ ਹੁੰਦਾ। ਜਿੱਥੇ ਕਿਤੇ ਤੁਸੀਂ ਮੂੰਗੀ ਵਾਲੇ ਏਰੀਏ ਦੇ ਵਿੱਚ ਝੋਨਾ ਲਾਇਆ ਹੁੰਦਾ, ਉੱਥੇ ਝੋਨਾ ਜਿਹੜਾ ਜਾਨ ਦੇ ਵਿੱਚ ਖੜ੍ਹਾ ਹੁੰਦਾ। ਮੈਂ ਪਿਛਲੇ ਵਾਰ ਮੇਰੇ ਕਾਫੀ ਕਿਸਾਨ ਭਰਾਵਾਂ ਦੇ ਦੇਖਿਆ, ਏਰੀਆ ਛੱਡ ਕੇ ਵੀ ਲਾਇਆ, ਜਿਹੜੇ ਏਰੀਏ ਦੇ ਵਿੱਚ ਮੂੰਗੀ ਲੱਗੀ ਸੀ ਉੱਥੇ ਝੋਨਾ ਲਾਇਆ, ਝੋਨਾ ਜਾਨਦਾਰ ਸੀਗਾ, ਝੋਨਾ ਐਂਡ ਤੱਕ ਜਿਹੜਾ ਹਰਾ ਭਰਾ ਰਹਿ ਰਿਹਾ ਸੀ, ਕਿਉਂਕਿ ਜਿੱਥੇ ਕਿਤੇ ਹਰੀ ਖਾਦ ਹੁੰਦੀ ਹੈ ਉੱਥੇ ਜ਼ਮੀਨ ਦਾ ਔਰਗੈਨਿਕ ਕਾਰਬਨ ਮਾਦਾ ਜਿਹੜਾ ਜ਼ਿਆਦਾ ਹੁੰਦਾ। ਮੱਕੀ ਦੇ ਫਸਲ ਦੇ ਵਿੱਚ ਆਪਾਂ ਕੁਛ ਨਹੀਂ ਛੱਡਦੇ, ਰੇਹ ਵੀ ਜ਼ਿਆਦਾ ਪਾਉਂਦੇ ਹਾਂ, ਖਾਦ ਖੁਰਾਕ ਵੀ ਉਹਨੂੰ ਜਿਹੜੀ ਆਪਾਂ ਜ਼ਿਆਦਾ ਪਾਉਂਦੇ, ਇਹਦੇ ਨਾਲੋਂ ਡੀ ਏ ਪੀ ਵੀ ਜ਼ਿਆਦਾ ਪੈਂਦੀ ਹੈ। ਵਿੱਚ ਕਿਸਾਨ ਭਰਾ ਤਾਂ ਇਸ ਤਰ੍ਹਾਂ ਦੇ ਵੀ ਹੈਗੇ ਆ ਜਿਹੜੇ ਬਿਨਾਂ ਡੀ ਏ ਪੀ ਬਿਨਾਂ ਸੁਪਰ ਤੋਂ ਜਿਹੜੀ ਮੂੰਗੀ ਦੀ ਗੁਜ਼ਾਰਾ ਕਰਦੇ ਆ। ਜੇ ਤੁਸੀਂ ਅੱਧਾ ਕੁ ਗੱਟਾ ਜੇ ਡੀ ਏ ਪੀ ਦਾ ਨਾਲ ਪਾਉਣਾ ਜਾਂ ਇੱਕ ਗੱਟਾ ਸੁਪਰ ਦਾ ਪਾਉਣਾ, ਤੁਸੀਂ ਉਹ ਵੀ ਜਿਹੜਾ ਪਾ ਸਕਦੇ ਹੋ। ਜਦੋਂ ਤੁਹਾਡੀ ਮੂੰਗੀ ਦੀ ਫਸਲ ਅੱਗੇ ਜਾ ਕੇ ਜਦੋਂ ਫੁੱਲ ਫਲਾਕਾ ਚੱਕਦੀ ਹੈ, ਉਦੋਂ ਤੁਸੀਂ ਜਿਹੜੀ ਤੁਹਾਨੂੰ ਮੈਂ ਅੰਮ੍ਰਿਤ ਦੱਸੀ ਹੈ ਇੱਕ ਪਾਈਆ ਦੀ ਸਪਰੇਅ ਤੁਸੀਂ ਉਦੋਂ ਵੀ ਕਰ ਸਕਦੇ ਹੋ। ਜਦੋਂ ਤੁਸੀਂ ਸੀਡ ਟਰੀਟਮੈਂਟ ਕਰ ਲਿਆ, ਸੀਡ ਟਰੀਟਮੈਂਟ ਕਰਨ ਤੋਂ ਪੰਦਰਾਂ ਵੀਹ ਦਿਨ ਬਾਅਦ ਇੱਕ ਸਪਰੇਅ ਤੁਸੀਂ ਪਾਈਆ ਦੀ ਉਹਦੇ ਕਰੋ, ਐਨੇ ਟੌਪ ਦੇ ਰਿਜ਼ਲਟ ਜਿਹੜੇ ਸੀਡ ਟਰੀਟਮੈਂਟ ਨਾਲ ਹੋਣਗੇ। ਦੂਸਰੀ ਗੱਲ, ਬੀਜ ਦੀ ਮਾਤਰਾ ਸਹੀ ਹੋਵੇ, ਬੀਜਣ ਦਾ ਟਾਈਮ ਤੁਹਾਡਾ ਸਹੀ ਹੋਵੇ, ਜ਼ਿਆਦਾ ਲੇਟ ਨਾ ਜਿਹੜੀ ਇਸ ਮੂੰਗੀ ਦੀ ਫਸਲ ਨੂੰ ਲਿਜਾਇਆ ਜਾਵੇ, ਕਿਉਂਕਿ ਜਿੰਨੀ ਆਪਾਂ ਮੂੰਗੀ ਦੀ ਫਸਲ ਨੂੰ ਲੇਟ ਲੈ ਕੇ ਜਾਂਦੇ ਆਪਣਾ ਕੇਰ ਜਿਹੜਾ ਕੇਰ ਘਟਦਾ। ਕਿਉਂਕਿ ਮੈਂ ਅੱਜ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿਉਂਕਿ ਕਿਸਾਨਾਂ ਦਾ ਜਿਹੜਾ ਭਲਾ ਹੋ ਸਕੇ। ਆਪਾਂ ਇੱਥੇ ਕਿਸੇ ਵੀ ਜਿਹੜੇ ਬੀਜ ਦੀ ਜਾਂ ਕਿਸੇ ਹੋਰ ਚੀਜ਼ ਦੀ ਆਪਾਂ ਮਸ਼ਹੂਰੀ ਨਹੀਂ ਕਰ ਰਹੇ, ਕਿਉਂਕਿ ਜਿਹੜੀਆਂ ਚੀਜ਼ਾਂ ਦੇ ਮੈਂ ਰਿਜ਼ਲਟ ਦੇਖੇ ਆ, ਮੈਂ ਅੰਮ੍ਰਿਤ ਦਾ ਰਿਜ਼ਲਟ ਦੇਖਿਆ ਅਤੇ।